ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰਿਓ, ਚੰਗੀ ਮੱਝ ਆ ਗਈ ਆ ਨੀਲੀ ਰਾਵੀ 'ਚ, ਚੰਗੇ ਰਿਕਾਰਡ ਵਾਲੇ ਪਸ਼ੂ ਆ ਵੀਰ ਕੋਲੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੇ।
ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾ ਭਾਈ, ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ, ਠੀਕ ਆ ਜੀ,
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਤਿੰਨ ਪੰਜ ਚਾਰ ਚਾਰ ਇਕਿਆਸੀ।
ਠੀਕ ਆ ਜੀ।
ਹਾਂਜੀ
ਤਾਂ ਵੀਰ ਜੀ ਅੱਜ ਫਿਰ ਚੰਗੀ ਝੋਟੀ ਆ ਗਈ, ਚੰਗੀ ਸ਼ੌਕੀਨ, ਚੰਗੇ ਰਿਕਾਰਡ ਵਾਲੀ।
ਹਾਂਜੀ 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 ਬਸ।
ਤਾਂ ਪਿਛਲੇ ਪਸ਼ੂ ਫਿਰ ਜਲਦੀ ਗਏ ਵੀਰ ਜੀ?
ਹਾਂਜੀ ਹਾਂਜੀ ਭਾਜੀ, ਉਹ ਮੰਨ ਲਓ ਤੁਸੀਂ ਵੀਡੀਓ ਬਣਾ ਕੇ ਗਏ ਨਾ, ਦੋ ਮਹੀਆਂ ਦੋ ਦੋ ਵੇਖੀਆਂ ਤੇ ਇੱਕ ਮੰਨ ਲਓ ਘੰਟੇ ਕੁ ਬਾਅਦ ਵੇਖੀ ਜੇ।
ਠੀਕ ਹੈ ਜੀ। ਹਾਂਜੀ, ਠੀਕ ਹੈ। ਉਹ ਪੁਰਾਣੇ ਵੀਰ ਕਿੱਦਾਂ, ਮੰਨ ਲਓ ਤੁਹਾਡੇ ਕੋਲ ਪੁਰਾਣੇ ਗਾਹਕ ਲੱਗੇ ਆ ਤਾਂ ਛੋਟ ਤੇ ਪਸ਼ੂ ਲੈ ਲੈਂਦੇ ਨੇ ਨਾ, ਚਲੋ ਛੋਟ ਪਾ ਦਈਦਾ ਪਸ਼ੂ ਦਾ।
ਹਾਂਜੀ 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 ਬਸ ਬਸ।
ਤਾਂ ਅੱਜ ਫਿਰ ਪਸ਼ੂ ਚੰਗੇ ਆ ਗਏ ਵੀਰੇ, ਉਹ ਚੰਗੀ ਸ਼ੌਕੀਨ ਝੋਟੀ ਆ। ਕਰੀਏ ਵੀਰੇ ਸ਼ੁਰੂ ਇਹਨਾਂ ਤੋਂ?
ਹਾਂਜੀ ਭਾਜੀ।
ਹਾਂਜੀ, ਇੱਥੋਂ ਕਰ ਦਈਏ ਸ਼ੁਰੂ ਝੋਟੀ ਤੋਂ ਹੀ।
ਹਾਂਜੀ
ਹਾਂ, ਇਹਦੇ ਬਾਰੇ ਦੱਸ ਦੇ ਵੀਰੇ।
ਭਾਈ, ਦੋ ਦੰਦ ਕੱਟੀ ਜੇ ਤੇ ਮਗਰ ਵੀ ਕੱਟੀ ਜੇ।
ਕਿਆ ਬਾਤ ਹੈ। ਹਾਂਜੀ, ਮਗਰ ਵੀ ਕੱਟੀ ਆ ਗਈ ਆ, ਚੰਗੀ ਸੀਮਨ ਦੀ ਆ ਗਈ ਹੈ ਨਾ।
ਹਾਂਜੀ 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 ਹਾਂਜੀ। ਤੇ ਬਾਕੀ ਨੂੰ ਸੂਈ ਨੂੰ ਪੰਜ ਛੇ ਦਿਨ ਹੋਏ ਜੀ ਹਾਲੀ ਸਾਰੇ।
ਠੀਕ ਹੈ ਜੀ। ਪੰਜ ਛੇ ਦਿਨ ਤਾਂ ਪਤਲਾ ਚੰਮ ਆ ਗਿਆ ਹੈ ਨਾ ਜੀ,
ਹਾਂਜੀ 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 ਪਤਲਾ ਚਾਮ ਤੇ ਦੋ ਦੰਦ ਜੇ।
ਦੋ ਦੰਦ।
ਹਾਂ, ਤੇ ਬਾਕੀ ਦੂਜੀ ਗੱਲ ਇਹ ਭਾਜੀ, ਬੱਚਾ ਛੱਡੋ ਨਾ ਛੱਡੋ ਕੋਈ ਗੱਲ ਹੀ ਨਹੀਂ, ਗੜੀਆਂ ਨਹੀਂ ਉਹਨਾਂ ਬੱਚਾ ਪਰੇ ਬੱਚਾ ਮੈਂ ਨਾ ਕੋਈ ਚੱਕਰ ਹੀ ਨਹੀਂ।
ਹਾਂਜੀ, ਆ ਸੀਲ ਬਹੁਤ ਆ।
ਵੇਖੋ, ਆਹ ਵੇਖੋ, ਭਾਵੇਂ ਇਦਾਂ ਥੱਲੇ ਚੋਈ ਜਾਓ।
ਕਿਆ ਬਾਤ ਹੈ, ਸਲੱਗ ਬਹੁਤ ਜ਼ਿਆਦੀ।
ਹਾਂ, ਇਸ ਤਰ੍ਹਾਂ ਧਾਰਾ ਮਾਰੋ, ਕੋਈ ਚੱਕਰ ਹੀ ਨਹੀਂ। ਪੂਰੀ ਕੁਆਲਿਟੀ ਜਿਹਨੂੰ ਆਂਦੀ ਉਹ ਚੀਜ਼ ਆ ਗਈ।
ਖੋਲੋ ਵੀਰੇ, ਤੋਰੋ।
ਹਾਂਜੀ
ਤਾਂ ਵੇਖੋ ਵੀਰੇ, ਵੱਡੀ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਐ ਗਿੱਠ ਗਿੱਠ ਤੇ ਥਣ ਆ ਗਿਆ ਤੇ ਨੋਕ ਵਾਲਾ ਥਣ ਆ ਗਿਆ ਜੀ, ਪਤਲਾ ਚੰਮ। ਤਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ ਵੀਰਿਓ। ਤਾਂ ਮਗਰ ਵੀ ਚੰਗੇ ਸੀਮਨ ਦੀ ਕੱਟੀ ਪਾ ਲਈ ਆ ਇਹਨੇ।
ਹਾਂਜੀ।
ਵੇਖੋ ਵੀਰਿਓ, ਕੀ ਕਹਿਣੇ ਝੋਟੀ ਦੇ, ਐ ਚੰਗਾ ਲੇਵਾ ਲੂਆ ਲੱਗਾ ਤਲੱਲੇਦਾਰ ਜਾਂਦੇ।
ਤੁਰੇ ਆਓ ਨਾ, ਇਹ ਕੋਈ ਮੋੜ ਲਿਆ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੋ, ਚੰਗੀ ਕਿਸੇ ਵੀਰ ਨੇ ਸਾਂਭੀ ਆ ਝੋਟੀ, ਕੱਦ ਕਾਠ ਫੁੱਲ ਰਾਜੀ, ਪਤਲਾ ਚੰਮ, ਨੋਕ ਵਾਲਾ ਵੀਰਿਓ ਥਣ ਆ ਗਿਆ ਝੋਟੀ ਨੂੰ। ਤਾਂ ਇਹੀ ਬੇਨਤੀ ਆ ਵੀਰਾਂ ਨੂੰ ਵੀ ਕਿਹੜੇ ਵੀਰ ਦੂਰੋਂ ਚੱਲ ਕੇ ਆਉਣਗੇ ਤਾਂ ਵੀਰੇ ਤੁਸੀਂ ਝੋਟੀ ਛੱਡ ਕੇ ਨਹੀਂ ਜਾਂਦੇ, ਤੁਹਾਨੂੰ ਬਹੁਤ ਪਸੰਦ ਝੋਟੀ ਆਊਗੀ। ਸੋਹਣੀ ਝੋਟੀ, ਲੰਮੀ ਬੇਲ ਦੀ ਆ, ਐ ਮਾਨ ਕੀ ਅੱਖ ਆ ਗਈ ਹੈ ਵੀਰਿਓ, ਚੈੱਕ ਕਰੋ ਕੁਆਲਿਟੀ, ਕਿਆ ਬਾਤ ਹੈ ਜੀ।
ਤੁਰੇ ਆਓ ਨਾ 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 ਕਰਦੇ ਆ। ਉਹਨੇ ਸਵਾ ਲੱਖ ਦਾ ਤੇ ਤੂੰ ਲਾ ਲਾ ਦੇ।
ਲਿਓ ਵੀਰੇ, ਲਿਓ ਲਿਓ।
ਬਾਕੀ ਭਾਈ ਹਾਲੀ ਬਿਲਕੁਲ ਐ ਪਲੂਨ ਜਾਂ ਦੋ ਦੰਦ ਆ, ਜਦ ਨਾ ਜਵਾਨੀ ਚਾਹੀਦੀ ਕਿੱਥੇ ਮਹੀਂ ਜਾਣੀ ਏ।
ਤਾਂ ਵੀਰ ਜੀ ਠੀਕ ਹੈ ਜੀ, ਬਿਲਕੁਲ ਵੀਰੇ।
ਠੀਕ ਹੈ ਨਾ ਗੱਲ?
ਨਾਲ ਵੀਰੇ ਐਡਾ ਪਸ਼ੂ ਕਿੱਦਾਂ ਸਾਂਭਣਾ ਪਾਲਣਾ ਹਨਾ, ਬੜੀ ਮਿਹਨਤ ਲੱਗਦੀ ਆ।
ਹਾਂਜੀ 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 ਹਾਂ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਝੋਟੀ ਦਾ ਹੁਣ?
ਮੁੱਲ ਕੀ ਕਰੀਏ ਕੁਲਜਿੰਦਰ ਜੀ, ਤੁਸੀਂ ਦੱਸ ਦਿਓ।
ਮੁੱਲ ਤੇ ਕੱਟੀ ਡੇਢ ਦੀ ਆ ਭਾਜੀ, ਕੱਟੀ ਕੱਟੀ ਡੇਢ ਦੀ ਆ, ਬਾਕੀ ਤੁਸੀਂ ਜਿੰਨੇ ਦੀ ਕਹੋਗੇ ਨਾ ਉਨੇ ਦੀ ਦੇ ਦਾਂਗੇ।
ਨਹੀਂ ਤੁਸੀਂ ਕਰ ਦਿਓ, ਤੁਹਾਡਾ ਰੇਟ ਬੜਾ ਜਾਇਜ਼ ਹੁੰਦਾ, ਹਰ ਵੀਡੀਓ 'ਚ ਵੀਰਾਂ ਦੇ ਫੋਨ ਹੁੰਦੇ ਆ।
ਪੰਜੀ ਦੀ ਦੇ ਦਈਏ, ਇੱਕ ਪੰਜੀ ਦੀ
ਦੱਸੋ ਵੀਰੇ ਕੋਈ। ਠੀਕ ਹੈ ਜੀ,
ਠੀਕ ਹੈ ਜੀ।
ਹੈ ਕਿਉਂ ਕਰ ਦਈਏ
ਕਰ ਦਿਓ ਵੀਰੇ, ਗੁੰਜਾਇਸ਼ ਹੋਰ ਆ ਗਈ ਤਾਂ।
ਭਾਜੀ, ਵੀਹ ਦੀ ਦੇ ਦਾਂਗੇ, ਇੱਕ ਵੀਹ ਦੀ ਜਿਹੜੀ ਦੀ ਦੇ ਦਾਂਗੇ।
ਕਿਆ ਬਾਤ ਹੈ, ਇੱਕ ਵੀਹ ਦੀ ਹਾਂ ਨਾ?
ਹਾਂਜੀ ਹਾਂਜੀ।
ਹਾਂ ਨਾ ਵੀਹ ਦੀ ਆ ਬਾਬਾ ਜੀ,
ਠੀਕ ਹੈ ਜੀ,
ਬਾਕੀ ਦੁੱਧ ਦਸ ਕਿਲੋ ਜਿਹਦੇ ਥੱਲੇ ਨੌ ਕਰਕੇ ਕੋਈ ਭੈਣ ਭਰਾ ਲੈ ਜੇ।
ਨੌ ਕਰਕੇ ਕੋਈ ਲੈ ਜੇ।
ਨੌ ਕਰਕੇ ਲਵੇ ਹਨਾ, ਪਹਿਲਾ
ਸੂਈ ਨੂੰ
ਹਾਂਜੀ ਹਾਂਜੀ,
ਸੂਆ।
ਇੰਨੇ ਦਿਨ ਹੀ ਹੋਏ ਹੋਣਗੇ, ਛੇ ਤੋਂ ਸੱਤ ਦਿਨ।
ਠੀਕ ਹੈ ਜੀ।
ਠੀਕ ਹੈ ਨਾ? ਹਾਂਜੀ,
ਤਾਂ ਵੇਖੋ ਵੀਰੋ, ਚੈੱਕ ਕਰ ਲਓ ਥਣ ਥੁਣ ਦੀ ਕੁਆਲਿਟੀ ਤੇ ਸੀਲ ਸਲੱਗ, ਕੱਦ ਕਾਠ ਕਿਸੇ ਪਾਸਿਓਂ ਨਹੀਂ ਖੁੰਝੀ ਵੀਰਿਓ।
ਕੋਈ ਚੱਕਰ ਨਹੀਂ ਭਾਈ।
ਤੁਸੀਂ ਇੱਥੇ ਚੱਲ ਕੇ ਆਓਗੇ, ਤੁਸੀਂ ਛੱਡੋਗੇ ਨਹੀਂ ਝੋਟੀ ਨੂੰ। ਬਹੁਤ ਸੋਹਣੀ ਝੋਟੀ ਆ, ਪਲੀ ਜੁੜੀ ਆ ਜੀ, ਪਤਲੇ ਚੰਮ ਦੀ ਆ, ਸਿੰਗ ਦੀ ਕੁਆਲਿਟੀ ਕਿਆ ਬਾਤ ਆ, ਬਹੁਤ ਸੋਹਣੀ ਵੀਰੇ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਝੋਟੀ।
ਬਾਕੀ ਕੁਆਲਟੀਆਂ ਤੁਸੀਂ ਵੇਖ ਲਈਆਂ ਬਾਬਾ ਜੀ, ਸੀਲ ਠੰਡੀ ਬਹੁਤ ਆ, ਕੋਈ ਲਸੂ ਲਸੂ ਨਹੀਂ ਹੈਗਾ ਝੋਟੀ ਦੇ ਵਿੱਚ, ਨਹੀਂ ਤੇ ਕਾਲਾਪਨ ਮਾਸਾ ਨਹੀਂ ਹੈਗਾ, ਠੰਡੀ ਧੀਰੀ ਬਾਬਾ ਜੀ, ਜਿੱਦਾਂ ਮਰਜ਼ੀ ਗਾਈਆਂ ਨੂੰ ਹੱਥ ਫੇਰੀ ਜਾਓ,
ਬਿਲਕੁਲ ਬਿਲਕੁਲ, ਕਿਆ ਬਾਤ ਆ।
ਅੱਗੇ ਬੱਚਿਆਂ ਦੀ ਵੀਡੀਓ ਬਣਾਈ ਸੀ, ਦੋਵੇਂ ਜਾਣੇ ਜਵਾਨ ਸਾਈਡ ਤੇ ਬੈਠੇ ਸੀ ਥੱਲੇ ਤੇ ਧਾਰਾਂ ਡੇ ਮਾਰਨ, ਹਿੱਲੀ ਨਹੀਂ ਕਰਮ ਵਾਲੀ।
ਅੱਛਾ ਜੀ,
ਹਾਂ, ਜੇ ਕੋਈ ਭੈਣ ਭਰਾ ਨਾਲ ਸੌਦਾ ਹੁੰਦਾ ਨਾ, ਜਿਹੜੀਆਂ ਅਸੀਂ ਬੱਚਿਆਂ ਦੀ ਵੀਡੀਓ ਬਣਾਈ ਇਹਨਾਂ ਨੂੰ ਲਈ ਫਿਰਦਿਆਂ ਦੀ ਜਾਂ ਥੱਲੇ ਧਾਰਾਂ ਮਾਰਦਿਆਂ ਦੀ, ਉਹ ਵੀ ਪਾ ਦਾਂਗੇ ਜੀ।
ਅੱਛਾ,
ਨਿਆਣਾ ਲਈ ਫਿਰੇ ਭਾਵੇਂ ਇਹਨੂੰ ਕੋਈ।
ਪਿਛਲਾ ਅੱਗ ਬਹੁਤ ਆ। ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਤੇ ਇਹੋ ਜਿਹਾ ਪਸ਼ੂ ਦਾ ਵੀਰੇ ਇੱਕ ਤਾਂ ਕਿੱਲੇ ਬੱਝਿਆ ਸੋਹਣਾ ਲੱਗਦਾ,
ਹਾਂਜੀ
ਬਾਜੀ ਬਸ।
ਤਾਂ ਇੱਕ ਚਲੋ ਦੁੱਧ ਨੂੰ ਚੰਗਾ, ਚੰਗੇ ਸੀਮਨ ਦੇ ਨੇ ਬੱਚੇ ਪਾਉਣੇ ਹਨਾ ਜੀ।
ਹਾਂਜੀ,
ਹਾਂਜੀ।
ਤਾਂ ਵੇਖੋ ਵੀਰੇ ਉਹ ਸੁਨੱਖੀ ਝੋਟੀ ਇੱਕ ਵੀਹ ਦੀ ਹਾਂ ਨਾ।
ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ ਕੋਈ
ਠੀਕ ਆ ਵੀਰੇ, ਮਾਂ ਤਨ ਹੋ ਜੂ ਫੂ ਮਗਰ ਵੀ ਕੱਟੀ ਦੋ ਦੰਦ।
ਮਗਰ ਵੀ ਕੱਟੀ ਇਹਦੇ ਆਪ ਵੀ ਦੋ ਦੰਦ ਆ।
ਤਾਂ ਵੀਰੇ ਹੁਣੀ ਫੋਨ ਲਾਉਣ ਮੋੜਨਾ ਨਹੀਂ ਹਨਾ ਜੀ।
ਨਹੀਂ ਮੋੜਦਾ ਨਹੀਂ, ਦੇ ਦੇਣੀ ਭਾਜੀ।
ਨਹੀਂ ਨਹੀਂ ਮੋੜਦੇ ਨੇ ਭਾਜੀ, ਮੋੜਿਆ ਕਦੀ ਹੈ ਨਹੀਂ, ਪਹਿਲੇ ਗਾਹਕ ਨੂੰ ਮਾਲ ਦੇ ਦਈਦਾ ਤੇ।
ਠੀਕ ਹੈ ਜੀ, ਬਿਲਕੁਲ। ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਭਾਜੀ ਇਹ ਨੀਲੀ ਦੀ ਜੇ, ਪਿਓਰ ਨੀਲੀ ਜਿਹਨੂੰ ਆਂਦੇ।
ਹਾਂਜੀ,
ਬਾਕੀ ਦੱਸਣ ਦੀ ਲੋੜ ਨਹੀਂ ਭਾਜੀ, ਜਿਹੜੇ ਭੈਣ ਭਰਾ ਵੀਡੀਓ ਵੇਖਦੇ ਨਾ ਤੇ ਸਾਰੇ
ਆਓ ਵੀਰਾਂ ਨੂੰ
ਤੇ ਜਾ
ਸਮਝ।
ਬਿਲਕੁਲ ਵੀਰੇ, ਐ ਅੱਖ ਉੱਖ ਤੋਂ ਨਿਸ਼ਾਨੀਆਂ ਚੈੱਕ ਕਰ ਲਓ ਵੀਰੇ।
ਹਾਂਜੀ ਹਾਂਜੀ
ਤਾਂ ਬਹੁਤ ਸੋਹਣੀ ਮੈਂ। ਤਾਂ ਵੀਰ ਜੀ ਕਿੰਨਾ ਟਾਈਮ ਖੜਦੀ ਸੂਣ ਚ?
ਭਾਜੀ, ਇਹਨੇ ਹਫਤਾ ਖੜਨਾ ਜੀ।
ਇੱਕ ਹਫ਼ਤਾ ਪਿਆ।
ਹਾਂਜੀ ਹਾਂਜੀ
ਤਾਂ ਰਾਜੀ ਰੂਜੀ ਇਹ ਵੀ ਫੁੱਲ ਆ ਹਨਾ ਜੀ।
ਹਾਂ,
ਤੇ ਵੀਰ ਜੀ ਕਿੱਦਾਂ ਢਿੱਲਾਂ ਢੁੱਲਾਂ ਵਾਨੇ 'ਚ ਬੜੀਆਂ ਇਹ, ਫਿਰ ਦੁੱਧ ਦਾ ਕਿੰਨਾ ਕੁ ਦੱਸਦੇ ਆ ਇਹਦਾ ਰਿਕਾਰਡ?
ਦੁੱਧ ਭਾਈ ਚੌਦਾਂ ਪੰਦਰਾਂ ਕਿਲੋ ਕਰੂਗੀ ਜੀ।
ਅੱਛਾ, ਚੌਦਾਂ ਪੰਦਰਾਂ ਕਿਲੋ
ਬਾਕੀ ਵੀਰ ਕੋਈ ਆਪਣੀ ਸਮਝ ਕਰਕੇ ਲਵੇ, ਘਰ ਵਾਲਿਆਂ ਦੇ ਵੀ ਦੂਜੇ ਸੂਏ ਕਨਾਲ ਦੇ ਤੇਰਾਂ ਸਾਢੇ ਤੇਰਾਂ ਕਿਲੋ ਅਸੀਂ ਚੋਇਆ ਇਹਦੇ ਥੱਲੇ।
ਲੈ ਆਓ। ਅੱਛਾ ਜੀ, ਆ ਚਲੋ ਵੀਰੇ ਦੁੱਧ ਤੁਹਾਡੀ ਸੇਵਾ ਦਾ ਹਨਾ ਜੀ।
ਹਾਂਜੀ।
ਤਾਂ ਦੁੱਧ ਵੀਰੇ ਤੁਹਾਡੇ ਪਾਏ ਦਾ, ਬਾਕੀ ਤੁਸੀਂ ਚੈੱਕ ਕਰ ਲਓ, ਫੁੱਲ ਰਾਜੀ।
ਨੀਲੀ ਦਾ ਇਹਨੂੰ ਪਿਓਰ ਦਾ ਟੀਕਾ ਲੱਗਾ ਜੀ।
ਠੀਕ ਆ ਜੀ। ਵੇਖੋ ਵੀਰੇ ਉਹ ਚੰਗਾ ਸੀਮਨ ਭਰਿਆ ਵੀਰ ਕਹਿੰਦਾ ਇਹਨੂੰ। ਤਾਂ ਦਿਨ ਦਸ ਬਾਕੀ ਨੇ, ਢਿੱਲਾਂ ਢੁੱਲਾਂ ਹੈਗੀਆਂ ਵਾਨੇ ਦੇ ਵਿੱਚ ਕਾਫੀ, ਥਣ ਥੁਣ ਚੰਗਾ ਲੱਗਿਆ ਵੀਰੇ, ਸੋਹਣੀ ਮੈਂ ਆ ਗਈ ਦੁੱਧ ਵਾਲੀ ਹੈ ਜੀ। ਬਾਕੀ ਵੀਰੇ ਦਸ ਦਿਨ ਜ਼ਰੂਰ ਖੜਦੀ ਆ, ਚੰਗੀ ਮੈਂ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਵੀ ਸੋਹਣੀ ਆ। ਤਾਂ ਵੀਰ ਜੀ ਕਿੱਦਾਂ ਦਸ ਦਿਨ ਖੜਦੀ ਆ, ਤਾਂ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਦੱਸ ਦਿਓ ਕੁਲਜਿੰਦਰ ਜੀ ਤੁਸੀਂ।
ਨਹੀਂ ਕਰੋ ਵੀਰੇ ਤੁਸੀਂ, ਜਾਇਜ਼ ਹੁੰਦਾ ਰੇਟ ਤੁਹਾਡਾ।
ਪੰਜਾਹ
ਅੱਸੀ ਦੀ ਦੇ ਦਈਏ?
ਅੱਸੀ ਦੀ?
ਹਾਂਜੀ,
ਅੱਸੀ ਦੀ ਦੇ ਦੀ ਅੱਠ, ਚਲੋ ਠੀਕ ਹੈ, ਮੈਂ ਪਚਾਸੀ ਕਹਿਣ ਲੱਗਾ, ਉਹਨਾਂ ਅੱਸੀ ਕਹਿ ਦਿੱਤਾ ਵਾ।
ਅੱਛਾ ਜੀ, ਠੀਕ। ਮਾਂ ਤਾਂ
ਬਾਕੀ ਤੁਸੀਂ ਦੱਸ ਦਿਓ।
ਹਾਂ ਨਾ,
ਹਾਂ ਨਾ ਤੁਸੀਂ ਦੱਸ, ਜਿੰਨੇ ਦੀ ਕਹੋਗੇ ਦੇ ਦਾਂਗੇ,
ਇੱਕ ਹੀ ਗੱਲ,
ਨਹੀਂ, ਜ਼ਿਆਦਾ ਜਾਇਜ਼ ਜਿਹਾ ਰੱਖਿਓ ਕੰਮ, ਕਿਉਂਕਿ ਮੁੱਲ ਆਪਾਂ ਜਾਇਜ਼ ਹੀ ਕੀਤਾ ਜੀ।
ਇੱਕੋ ਹੀ ਗੱਲ ਕਰਿਓ ਹੁਣ,
ਬਾਕੀ ਕੋਈ ਚੱਕਰ ਨਹੀਂ, ਜੋ ਤੁਸੀਂ ਦੱਸ ਦੋਗੇ ਕੋਈ ਚੱਕਰ।
ਮੋੜ ਦੇ ਨਹੀਂ ਤੁਹਾਡੀ। ਹੋਰ ਦੱਸੋ ਕੀ ਕਹਿੰਦੇ ਜੀ?
ਹਾਂ,
ਚਲੋ ਤਿੰਨ ਹੀ ਛੱਡ ਦਿਓ ਵੀਰੇ।
ਛੱਡ ਦਾਂਗੇ ਯਾਰ।
ਹੋਰ ਛੱਡ ਦਾਂਗੇ ਭਾਈ, ਹੋਰ ਦੱਸੋ ਕੀ ਕਹਿੰਦੇ ਜੀ?
ਹਾਂ ਨਾ, ਪਝੱਤਰ ਦੀ ਦੇ ਦਾਂਗੇ,
ਪਝੱਤਰ ਦੀ।
ਬਾਕੀ ਜੇ ਕੋਈ ਵੀਰ ਭਰਾ ਕੋਈ ਫੋਨ ਲਾਊ, ਮਾਨਤਾਨ ਕਰਾਂਗੇ, ਇਹ ਨਹੀਂ ਅਸੀਂ ਵੀ ਨਾਲ ਦੇ ਕਹਿਤਾ ਵਾ,
ਦੇ ਦਾਂਗੇ। ਮੋੜਨਾ ਨਹੀਂ ਯਾਰ, ਇਹ ਨਹੀਂ ਵੀ ਪਝੱਤਰ ਕਹਿ ਤਾ ਤਾਂ ਪਝੱਤਰ ਹੀ ਲੈਣਾ ਵਾ।
ਹਾਂਜੀ,
ਮਾਨ ਫੇਰ ਹੋਊਗਾ, ਫੁੱਲ ਮਾਨ ਹੋਊਗਾ ਜੀ।
ਮਾਨਤਾਨ ਕਰਾਂਗੇ ਭਾਈ।
ਵੀ ਕੋਈ ਫੋਨ ਲਾਵੇ ਵੀਰੇ, ਹਨਾ,
ਸੌ ਕਿਲੋਮੀਟਰ ਦੇ ਵਿੱਚ ਪਹੁੰਚ ਕਰ ਦਾਂਗੇ ਪਝੱਤਰ ਦੀ।
ਹਾਂਜੀ ਹਾਂਜੀ।
ਸੌ ਕਿਲੋਮੀਟਰ ਤਾਈਂ।
ਹਾਂ,
ਤਾਂ ਵੇਖੋ ਵੀਰੇ, ਉਹ ਰੇਟ ਤੁਸੀਂ ਚੈੱਕ ਕਰ ਲਿਆ ਵੀਰ ਦਾ, ਐ ਨੀਲੀ ਰਾਵੀ 'ਚ ਥਣ ਥੁਣ ਚੰਗਾ ਲੱਗਿਆ, ਫੇਸ ਕੁਆਲਿਟੀ ਸੋਹਣੀ ਆ।
ਸਿੰਘ ਨਿੱਕਾ ਬਿਲਕੁਲ। ਮੈਂ ਦੁੱਧ ਵਾਲੀ, ਇਹ ਵੀ ਠੰਡੀ ਧੀਰੀ ਬਾਬਾ ਜੀ, ਬਹੁਤ
ਠੀਕ ਹੈ ਜੀ।
ਚੱਪੜ ਟੋਪੜ ਬੜੀ ਚੰਗੀ
ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਬੈਠੇ ਰਹੋ ਥੱਲੇ।
ਤਾਂ ਪਝੱਤਰ 'ਚ ਮਾਨਤਾਨ ਯਾਨੀ ਕਿ ਸੌ ਕਿਲੋਮੀਟਰ ਹੋ ਗਈ ਹਨਾ।
ਸੌ ਕਿਲੋਮੀਟਰ ਹੋਊਗੀ ਜੇ,
ਠੀਕ ਠੀਕ ਆ ਵੀਰੇ, ਸੌ ਕਿਲੋਮੀਟਰ ਦੋਵਾਂ ਦੀ ਵੀਰੇ ਜਾਣ ਦਿਓ।
ਕਰਦਾ, ਕੋਈ ਚੱਕਰ ਨਹੀਂ।
ਧੱਕਾ ਹੋਏ ਨਾ ਇਹ।
ਨਹੀਂ ਜਾਣ ਦਿਓ ਕੋਈ ਨਾ, ਹਨਾ ਜੀ। ਕੋਈ ਦੋਵੇਂ ਪਸ਼ੂ ਲੱਲੂਗਾ ਵੀਰ, ਸੌ ਕਿਲੋਮੀਟਰ ਤੱਕ ਵੀਰੇ ਪਹੁੰਚ ਫ੍ਰੀ ਆ।
ਚਲੋ ਜੇ ਤੁਸੀਂ ਕਹਿ ਤਾ ਜੇ
ਕੱਲੇ ਕੱਲੇ ਪਸ਼ੂ ਦੀ ਵੀ ਸੌ ਕਿਲੋਮੀਟਰ ਤਾਈਂ ਪਹੁੰਚ ਫ੍ਰੀ ਹੋ ਗਈ। ਜੋ ਰੇਟ ਚੈੱਕ ਤੁਸੀਂ ਕਰ ਲਿਆ, ਕਿਆ ਬਾਤ ਆ, ਰੇਟ ਜਾਇਜ਼ ਆ ਵੀਰ ਦਾ। ਬਾਕੀ ਫਿਰ ਵੀ ਤੁਸੀਂ ਵੀਰੇ ਆਪਦੀ ਦੇਖ ਪਰਖ ਕਰੋ ਹਨਾ ਜੀ, ਵੇਚ ਆ ਕੇ ਲਓ ਵੀਰੇ, ਤੁਹਾਡਾ ਆਪਦਾ ਖੁਦ ਦਾ ਫਰਜ਼ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ
ਤੋਰਨੀ ਝੋਟੀ ਫੇਰ ਬਾਬਾ ਜੀ,
ਹਾਂ, ਝੋਟੀ ਭਾਈ ਇੱਕੜੀ ਫੇਰ ਤੋੜ ਦਿੰਦੇ ਵੈਸੇ।
ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤੋਰਾ ਵਿਖਾ ਲੈਣਾ ਵੀਰੇ ਇੱਕ ਵਾਰੀ।
ਵਿਖਾ ਦਿਓ ਇੱਕ ਵਾਰੀ
ਫੇਰ ਤੋਰੋ ਇੱਕ ਵਾਰੀ।
ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਝੋਟੀ ਦਾ, ਕੀ ਕਹਿਣੇ ਝੋਟੀ ਦੇ। ਐ ਵੀਰੇ ਸ਼ੀਸ਼ੇ ਵਾਂਗੂ ਲਿਸ਼ਕਾ ਮਾਰਦੀ ਹਨਾ ਵੀਰੇ,
ਇਹ
ਪੂਰੀ ਕੜਾਕੇ ਵਾਲੀ ਆ।
ਚਮਕਾਂ ਚਮਕਾਂ ਪੂਰੇ ਪਟਾਕੇ ਪਾਉਣ ਵਾਲੀ ਆ।
ਜਦੋਂ ਦੀ ਆਈ ਨਾ ਬਾਬਾ ਜੀ, ਸਾਡੇ ਨਿਆਣੇ ਦਾ ਖੜਾ ਨਹੀਂ ਖੇਡਣ ਦਾ, ਲਈ ਫਿਰਦੇ ਬਸ ਇਹਨੂੰ, ਇਹ ਨਿਆਣਿਆਂ ਦੇ ਮਗਰ ਮਗਰ ਤੁਰੀ ਫਿਰਦੀ ਏ।
ਸੋਹਣੀ ਸੁਨੱਖੀ ਝੋਟੀ ਆ ਵੀਰੇ, ਬਿਲਕੁਲ। ਤਾਂ ਵੇਖੋ ਵੀਰੇ, ਬਹੁਤ ਸ਼ਾਨਦਾਰ ਝੋਟੀ ਆ। ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਲਿਓ ਜੀ, ਬੰਦ ਵੀਰੇ। ਬਾਕੀ ਵੀਰ ਜੀ ਜੇ ਕੋਈ ਜੋੜਾ ਪਾ ਲਓ, ਮਾਨਦਾਨ ਕਰ ਦਿਓ ਜੋੜੇ ਚੋਂ।
ਕਰਾਂ ਕਰਾਂਗੇ ਭਾਈ, ਕੋਈ ਚੱਕਰ ਨਹੀਂ, ਕਰਦਾ।
ਠੀਕ ਆ ਜੀ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ।
ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ, ਤੇ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੌ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।